ਪਾਣੀ ਦਾ ਰਾਖਾ, ਪਾਣੀ ਦਾ ਰਾਖਾ, ਪਾਣੀ ਦਾ ਰਾਖਾ, ਪਾਣੀ ਦਾ ਰਾਖਾ। ਹੁਣ ਇਹ ਪੋਸਟਰ ਬੜਾ ਤਗੜਾ ਲੱਗਿਆ ਪਿਆ ਔਰ ਇੱਕ ਨਹੀਂ ਲੱਗੇ, ਦੋ ਨਹੀਂ ਲੱਗੇ, ਇਹ ਸੜਕ ਤੇ ਨਿਰੇ ਹੀ ਲੱਗੇ ਆ। ਪਾਣੀ ਦਾ ਰਾਖਾ ਇਹ ਨਹੀਂ ਪਤਾ ਵੀ ਹੈ ਕੌਣ, ਪਰ ਮੈਨੂੰ ਇੰਨਾ ਪਤਾ ਵੀ ਝਾੜੂ ਵਾਲਿਆਂ ਦੇ ਵਿੱਚੋਂ ਇੱਕ ਵੀ ਬੰਦਾ ਪਾਣੀ ਦਾ ਰਾਖਾ ਨਹੀਂਗਾ। ਉਲਟਾ ਪਾਣੀ ਨੂੰ ਬਰਬਾਦ ਕੀਤਾ ਜਾ ਰਿਹਾ ਤੇ ਜਿਹੜੇ ਪਾਣੀ ਨੂੰ ਬਰਬਾਦ ਕਰਦੇ ਆ, ਉਹਨਾਂ ਦਾ ਸਾਥ ਦਿੱਤਾ ਜਾ ਰਿਹਾ। ਇਹ ਸੱਚਾਈ ਆ ਔਰ ਮੈਂ ਦਿਨ ਵੀ ਦੱਸ ਦਿੰਨਾ ਜਿਹੜੇ ਪਾਣੀ ਨੂੰ ਖਰਾਬ ਕਰਦੇ ਆ ਤੇ ਇਹਨਾਂ ਨੇ ਸਾਥ ਕਿਹਨਾਂ ਦਾ ਦਿੱਤਾ ਸੀ। ਦੋ ਹਜ਼ਾਰ ਚੌਵੀ ਤਿੰਨ ਦਸੰਬਰ ਨੂੰ ਜਦ ਪੰਜਾਬ ਦੇ ਲੋਕ ਬੁੱਢੇ ਨਾਲੇ ਨੂੰ ਬਚਾਉਣ ਵਾਸਤੇ, ਬੁੱਢੇ ਦਰਿਆ ਨੂੰ ਬਚਾਉਣ ਵਾਸਤੇ, ਉਹਦੇ ਪਾਣੀ ਨੂੰ ਬਚਾਉਣ ਵਾਸਤੇ, ਲੋਕਾਂ ਨੂੰ ਕੈਂਸਰ ਤੋਂ ਬਚਾਉਣ ਵਾਸਤੇ, ਲੋਕਾਂ ਨੂੰ ਕਾਲੇ ਪੀਲੀਏ ਤੋਂ ਬਚਾਉਣ ਵਾਸਤੇ ਪੰਜਾਬ ਦੇ ਲੋਕ ਇਕੱਠੇ ਹੋ ਕੇ ਤਿੰਨ ਦਸੰਬਰ ਨੂੰ ਉੱਥੇ ਪਹੁੰਚੇ ਸੀ, ਤਾਂ ਕਿਸਾਨਾਂ ਔਰ ਮਜ਼ਦੂਰਾਂ ਦਾ ਮਸਲਾ ਨਹੀਂ ਸੀ ਇਹ। ਔਰ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਸੜਕ ਦੇ ਵਿਚਾਲੇ ਰੋਕ ਦਿੱਤਾ ਔਰ ਪੁਲਿਸਾਂ ਥਾਂ ਥਾਂ ਤੇ ਲਾਈਆਂ ਸੀ ਚੈਕਿੰਗ ਵਾਸਤੇ। ਜਿਹੜੀ ਜਿਹੜੀ ਸਰਕਾਰ ਬਿਜ਼ਨਸਮੈਨਾਂ ਦਾ ਸਾਥ ਦਿੰਦੀ ਹੋਵੇ, ਉਹ ਸਰਕਾਰ ਕਿਵੇਂ ਪਾਣੀ ਦਾ ਰਾਖਾ ਹੋ ਸਕਦੀ ਹੈ? ਮੈਨੂੰ ਇਹ ਸਮਝ ਨਹੀਂ ਆਉਂਦੀ। ਜੇਕਰ ਪਾਣੀ ਦੇ ਰਾਖੇ ਹੈਗੇ ਆ ਤੁਸੀਂ, ਤਾਂ ਫਿਰ ਉਹ ਪਾਣੀ ਨੂੰ ਕਿਉਂ ਨਹੀਂ ਬਚਾ ਰਹੇ? ਕਿਹੜੀ ਗੱਲੋਂ ਨਹੀਂ ਬਚਾ ਰਹੇ? ਜੇਕਰ ਤੁਸੀਂ ਕਹੋ ਕਿ ਅਸੀਂ ਹੁਣ ਬਚਾਉਣਾ, ਤਾਂ ਜੇਕਰ ਹੁਣ ਬਚਾਉਣਾ ਤੇ ਉਹਦੇ ਜਿਹੜੇ ਲੋਕ ਪਾਣੀ ਦੇ ਵਾਸਤੇ ਗਏ ਸੀ, ਤਾਂ ਤੁਹਾਡਾ ਇੱਕ ਵੀ ਐਮਐਲਏ ਉੱਥੇ ਕਿਉਂ ਨਹੀਂ ਪਹੁੰਚਿਆ? ਲੋਕਾਂ ਨੇ ਮਸਲਾ ਚੱਕਿਆ, ਤੁਸੀਂ ਇਹ ਮਸਲਾ ਕਿਉਂ ਨਹੀਂ ਚੱਕਿਆ? ਇਹ ਦੋ ਹਜ਼ਾਰ ਚੌਵੀ ਦੇ ਵਿੱਚ ਮਸਲਾ ਚੱਕਿਆ, ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੀ ਸਰਕਾਰ ਬਣਦੀ ਆ, ਇੱਕ ਸਾਲ ਲੰਘਿਆ, ਦੋ ਲੰਘਿਆ ਤੇ ਤੀਜੇ ਸਾਲ ਦੇ ਵਿੱਚ ਜਾ ਕੇ ਇਹ ਰੌਲਾ ਪੈਂਦਾ ਜਮਾਂ ਐਂਡ ਤੇ ਜਾ ਕੇ। ਤਾਂ ਤਿੰਨਾਂ ਸਾਲਾਂ ਦੇ ਵਿੱਚ ਤੁਸੀਂ ਇਹ ਪਾਣੀ ਦਾ ਮਸਲਾ ਕਿਉਂ ਨਹੀਂ ਚੱਕਿਆ ਸੀ? ਬੁੱਢੇ ਨਾਲੇ ਦਾ ਮਸਲਾ ਕਿਉਂ ਨਹੀਂ ਚੱਕਿਆ ਸੀ? ਇਹ ਹੁਣ ਤੁਸੀਂ ਜਵਾਬ ਦਿਓ। ਜੇਕਰ ਵਾਕਈ ਪਾਣੀ ਦੇ ਰਾਖੇ ਆ ਤਾਂ ਤਿੰਨ ਦਸੰਬਰ ਨੂੰ ਇਹ ਰੌਲਾ ਤੇ ਤੁਸੀਂ ਕਿਉਂ ਨਹੀਂ ਬੋਲੇ? ਸਾਰੇ ਦੇ ਸਾਰੇ ਐਮਐਲਏ ਔਰ ਮੰਤਰੀ ਔਰ ਸਣੇ ਮੁੱਖ ਮੰਤਰੀ, ਚਾਹੇ ਰਾਘਵ ਚੱਢਾ, ਚਾਹੇ ਕੇਜਰੀਵਾਲ, ਉਦੋਂ ਕੋਈ ਨਹੀਂ ਬੋਲੇ। ਤੇ ਰਾਘਵ ਚੱਢਾ ਵੀ ਕਈ ਵਾਰੀ ਪੰਜਾਬ ਦੇ ਪਾਣੀ ਦੀ ਗੱਲ ਕਰਦਾ, ਪਰ ਉਹ ਇੱਕ ਵਾਰੀ ਵੀ ਜਿਹੜੀ ਗੱਲ ਨਹੀਂ ਹੋਈ ਪੰਜਾਬ ਦੇ ਲੋਕਾਂ ਦੀ। ਤਾਂ ਤੁਸੀਂ ਇਹ ਗੱਲ ਦਾ ਜਵਾਬ ਦਿਓ ਕਿ ਇਹ ਸਿਰਫ ਤੇ ਸਿਰਫ ਕਹਿਣ ਦੀਆਂ ਗੱਲਾਂ, ਤੁਸੀਂ ਪੰਜਾਬ ਦੇ ਲੋਕਾਂ ਨੂੰ ਸਿਰਫ ਤੇ ਸਿਰਫ ਗੁੰਮਰਾਹ ਕਰ ਰਹੇ ਆ। ਕੱਲਾ ਕਾਗਜ਼ਾਂ ਤੇ ਲਿਖਣ ਦੇ ਨਾਲ ਕੋਈ ਪਾਣੀ ਦਾ ਰਾਖਾ ਨਹੀਂ ਹੋ ਜਾਂਦਾ। ਪਾਣੀ ਦਾ ਰਾਖਾ ਹੋਣਾ ਤਾਂ ਬਿਜ਼ਨਸਮੈਨਾਂ ਨੂੰ ਬਚਾਉਣਾ ਛੱਡੋ, ਜਿਵੇਂ ਚੰਡੀਗੜ੍ਹ ਲਿਮਟਿਡ, ਚਾਹੇ ਉਹ ਇੱਕ ਜਿਹੜੀਆਂ ਚਾਰ ਕੰਪਨੀਆਂ ਮਸਾਲਾ, ਜਿਹੜੇ ਮਸਾਲੇ ਵਾਲੇ ਆ, ਉਹਨਾਂ ਨੂੰ ਬਚਾਇਆ ਜਾ ਰਿਹਾ, ਐਮ ਐਮਪੀ ਐਗਰੋਟੋਨਿਕ ਕੰਪਨੀ ਨੂੰ ਬਚਾਇਆ ਜਾ ਰਿਹਾ ਆਂਗਣਵਾੜੀ ਦੇ ਮਸਲੇ ਦੇ ਵਿੱਚ, ਤਾਂ ਇੱਕ ਕੰਪਨੀ ਹੋਰ ਆ ਜਿਹੜੀ ਕਹਿ ਲਓ ਪਤਾ ਨਹੀਂ ਇੰਟਰਲਿੰਕਿੰਗ ਜਿਹੜੀ ਇਸ ਤਰ੍ਹਾਂ ਦੀ, ਇਹ ਚਾਰ ਕੰਪਨੀਆਂ ਨੂੰ ਬਚਾਇਆ ਜਾ ਰਿਹਾ, ਤਾਂ ਫਿਰ ਮਾਨ ਸਾਹਿਬ ਕਿਉਂ ਬਚਾ ਰਹੇ ਆ? ਤੁਸੀਂ ਬਚਾ ਤਾਂ ਬਿਜ਼ਨਸਮੈਨਾਂ ਨੂੰ ਰਹੇ ਆ ਤੇ ਹਲੇ ਤੱਕ ਨਾ ਤਾਂ ਪਾਣੀ ਬਚਾਇਆ, ਨਾ ਲੋਕਾਂ ਨੂੰ ਬਚਾਇਆ ਤੇ ਨਾ ਹੀ ਲੋਕਾਂ ਦੇ ਬੱਚਿਆਂ ਨੂੰ ਬਚਾਇਆ। ਇਹ ਸਿਰਫ ਕਹਿਣ ਦੀ ਗੱਲ ਆ, ਇਹ ਸਾਰਾ ਕੁਝ ਝੂਠ ਆ। ਜੇਕਰ ਪਾਣੀ ਦੇ ਰਾਖੇ ਹੋ ਤਾਂ ਲੋਕ, ਮੈਂ ਉਹਦੇ ਰਾਖਾ ਮੰਨੂਗਾ ਜਿਸ ਦਿਨ ਪੰਜਾਬ ਦੇ ਲੋਕ ਵੀ ਤੁਹਾਨੂੰ ਉਹਦੇ ਰਾਖਾ ਮੰਨਣਗੇ, ਜਿਸ ਦਿਨ ਇਹ ਪਾਣੀ ਦੇ ਮਸਲੇ ਪੰਜਾਬ ਦੇ ਲੋਕਾਂ ਨੇ ਨਹੀਂ, ਜਿਸ ਦਿਨ ਸਰਕਾਰ ਨੇ ਚੱਕੇ। ਲੋਕ ਤਾਂ ਰੌਲਾ ਪਾਉਂਦੇ ਆ ਵੀ ਸਾਡਾ ਪਾਣੀ ਲੰਘ ਗਿਆ ਓਏ, ਸਾਡੇ ਹੱਥੋਂ ਲੰਘ ਗਿਆ ਓਏ। ਕਲਾਕਾਰ ਗਾਣੇ ਗਾਉਂਦੇ ਆ, ਆਪਣਾ ਜਿਹੜਾ ਕਹਿ ਲੋ ਕਿ ਤੁਪਕਾ ਨਹੀਂ ਦਿੰਦੇ। ਤਾਂ ਇਹ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਕਲਾਕਾਰ ਵੀ ਪਾਣੀ ਦੇ ਮਸਲਿਆਂ ਤੇ ਬੋਲਣ ਲੱਗ ਗਏ, ਪਰ ਮੰਤਰੀ ਕਿਉਂ ਚੁੱਪ ਆ? ਕੱਲੇ ਕਾਗਜ਼ਾਂ ਤੇ ਲਿਖਣ ਦੇ ਨਾਲ ਜਿਵੇਂ ਇੱਕ ਐਂ ਲੱਗਦਾ ਕਿ ਇੱਕ ਰੇਗਿਸਤਾਨ ਦੇ ਵਿੱਚ ਇੱਕ ਬੈਨਰ ਲਾ ਦਿੱਤਾ ਜਾਵੇ ਕਿ ਇੱਥੇ ਕਿਰਪਾ ਕਰਕੇ ਪਹੁੰਚੇ ਤਾਂ ਚੱਕ ਕੇ ਤੁਰੋ, ਕਿਤੇ ਤੁਹਾਡੇ ਪਾਣੀ 'ਚ ਪੈਰ ਨਾ ਖੁੱਭ ਜਾਣ। ਹੁਣ ਇਹ ਰੇਗਿਸਤਾਨ ਦੇ ਵਿੱਚ ਲਾਇਆ ਜਾ ਰਿਹਾ ਕਿ ਤੁਸੀਂ ਪਜਾਮਾ ਤਾਂ ਚੱਕ ਕੇ ਤੁਰੋ, ਕਿਤੇ ਤੁਹਾਡੇ ਪਾਣੀ ਦੇ ਵਿੱਚ, ਕਿੱਚੜ ਦੇ ਵਿੱਚ ਪੈਰ ਨਾ ਹੋ ਜਾਣ। ਰੇਗਿਸਤਾਨ ਦੇ ਵਿੱਚ ਪਾਣੀ ਨਹੀਂ ਹੁੰਦਾ। ਉਸੇ ਤਰ੍ਹਾਂ ਜਿਹੜੀ ਸਰਕਾਰ ਬਿਜ਼ਨਸਮੈਨਾਂ ਦੀ ਬੋਲੀ ਬੋਲੇ, ਉਹ ਕਦੇ ਪਾਣੀ ਦਾ ਰਾਖਾ ਨਹੀਂ ਹੁੰਦੀ। ਇਹ ਗੱਲ ਗੱਲ ਕੰਨ ਦੇ ਵਿੱਚ ਪਾ ਲਓ ਜੇ। ਜਿੰਨਾ ਚਿਰ ਬਿਜ਼ਨਸਮੈਨਾਂ ਦਾ ਕਹਿਣਾ ਮੰਨੋਗੇ, ਓਨਾ ਚਿਰ ਕੱਖ ਨਹੀਂ ਹੋ ਸਕਦਾ। ਪਹਿਲਾਂ ਤਾਂ ਪਾਣੀ ਦੇ ਰਾਖੇ ਬਣਨਾ ਤਾਂ ਬੁੱਢੇ ਨਾਲੇ ਵੱਲ ਝਾਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਬੁੱਢੇ ਨਾਲੇ ਆਪਣੇ ਐਮਐਲਏ ਸਾਹਿਬ ਨੂੰ ਵੀ ਪਤਾ ਹੀ ਹੋਊਗਾ, ਜਲਾਲਾਬਾਦ ਦੇ ਆ, ਜੇ ਲੋਕਾਂ ਦੇ ਪਰਚੇ ਪਵਾ ਸਕਦੇ ਇਹਨਾਂ ਨੂੰ ਇਹ ਵੀ ਪਤਾ ਹੋਊਗਾ ਕਿ ਜਿਹੜਾ ਫਿਰੋਜ਼ਪੁਰ ਏਰੀਆ, ਫਾਜ਼ਿਲਕਾ ਏਰੀਆ ਅੱਜ ਕੱਲ੍ਹ ਕੈਂਸਰ ਪੀੜਤਾਂ ਦੇ ਨਾਲ ਵੱਧਦਾ ਜਾ ਰਿਹਾ ਦਿਨੋਂ ਦਿਨ। ਜਲਾਲਾਬਾਦ ਦੇ ਵਿੱਚ ਵੀ ਕਾਫੀ ਜਿਹੜੇ ਕਹਿ ਲਓ ਆ ਰਹੇ ਆ, ਪਰ ਇਹਦੇ ਵਿੱਚ ਇਹਦਾ ਦੋਸ਼ ਤਾਂ ਕੋਈ ਨਹੀਂ, ਪਰ ਦੋਸ਼ ਉਹ ਕੈਮੀਕਲਾਂ ਦਾ। ਉੱਥੇ ਰੌਲਾ ਪਾਉਂਗੇ, ਲੋਕ ਬਹੁਤ ਸਾਰੇ ਬਚ ਸਕਦੇ ਆ। ਬਾਕੀ ਤੁਹਾਡੀ ਮਰਜ਼ੀ ਆ। ਜੇਕਰ ਪਾਣੀ ਦੇ ਰਾਖੇ ਸੀਗੇ ਤਾਂ ਫਿਰ ਮੋਟਰਾਂ ਨਹੀਂ ਚੱਲਣੀਆਂ ਸੀ, ਨਹਿਰਾਂ ਚੱਲਣੀਆਂ ਸੀ। ਔਰ ਜਿਵੇਂ ਮਾਨ ਸਾਹਿਬ ਤਾਂ ਖੁਦ ਕਹਿੰਦੇ ਹੁੰਦੇ, ਲਾਈਟ ਨਹੀਂ ਗਈ ਮੋਟਰਾਂ ਵਾਲੀ, ਤੇ ਸਬੂਤ ਆ। ਜੇਕਰ ਪਾਣੀ ਦੇ ਰਾਖੇ ਹੁੰਦੇ ਤਾਂ ਖਾਲੇ ਚੱਲਣੇ ਸੀ, ਨਾ ਮੋਟਰਾਂ ਨਹੀਂ ਚੱਲਣੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।